ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana ਵੀਰ ਜੀ। ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਆਪਣਾ maiser khana, ਜਿੱਥੇ ਮਾਤਾ ਦਾ ਮੇਲਾ ਲੱਗਦਾ ਹੈ, ਉਹ maiser khana ਪਿੰਡ ਹੈ ਇਹ ਵੀਰੇ, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ। ਇਹ ਕੱਪੜੇ ਦਾ ਹਰ ਇੱਕ ਕੁਆਲਿਟੀ ਮਿਲਦੀ ਹੈ ਵਧੀਆ, ਸਸਤੀ ਕੁਆਲਿਟੀ ਤੇ ਕੁਆਲਿਟੀ ਦਾ ਕੱਪੜਾ ਵੀ ਕੁਆਲਿਟੀ ਦਾ ਮਿਲਦਾ ਵਧੀਆ। ਇੱਕ ਵਾਰੀ ਜ਼ਰੂਰ ਆ ਕੇ ਦੇਖੋ, ਪਤਾ ਲੱਗ ਜਾਂਦਾ ਕੁਆਲਿਟੀ ਦਾ ਕੀ ਹੈ ਤੇ ਰੇਟ ਕੀ ਹੈਗਾ। ਤੇ ਇੱਕ ਵੀਰ ਜੀ ਹੱਥ ਬੰਨ੍ਹ ਕੇ ਬੇਨਤੀ ਇਹ ਕਰਦੇ ਆ ਵੀ ਜਿਹੜਾ ਬੰਦਾ ਕੋਈ ਹੁਣ ਦੁਕਾਨ ਤੇ ਵਿਜ਼ਿਟ ਕਰਦਾ ਨਾ, ਉਹ ਫੋਨ ਮਾਰ ਕੇ ਜ਼ਰੂਰ ਆਇਓ, ਕਿਉਂਕਿ ਸਾਡੇ ਫੰਕਸ਼ਨ ਹੈ ਘਰੇ, ਭਤੀਜੇ ਦਾ ਵਿਆਹ ਹੈ ਰੱਖਿਆ ਹੋਇਆ ਹੈ। ਉਹ 24 ਤੋਂ ਲੈ ਕੇ 30 ਤੱਕ ਤਾਂ ਸਾਨੂੰ ਦੁਕਾਨ ਤੇ ਥੋੜ੍ਹਾ ਬੰਦ ਹੀ ਰੱਖਣੀ ਪਊ, ਕਿਉਂਕਿ ਵਿਆਹ ਹੈਗਾ। ਤੇ ਉਹ ਹੁਣ ਵੀ ਵਿਚਾਲੇ ਮਤਲਬ ਜੇ ਕਿਸੇ ਨੇ ਆਉਣਾ ਤਾਂ ਜ਼ਰੂਰ ਫੋਨ ਮਾਰ ਕੇ ਆਇਓ, ਫੋਨ ਮਾਰਿਓ, ਪਹਿਲਾਂ ਪਤਾ ਕਰੋ ਵੀ ਹੈਗੇ ਆ ਦੁਕਾਨ ਤੇ ਕਿ ਨਹੀਂ। ਕਈ ਵਾਰੀ ਸਾਨੂੰ ਬਾਹਰ ਅੰਦਰ ਕੰਮ ਧੰਦਾ ਵੀ ਜਾਣਾ ਪੈਂਦਾ ਹੈ। ਊਂ ਤਾਂ ਖੈਰ ਵੈਸੇ ਦੁਕਾਨ ਤੇ ਹੈਗੇ ਆ ਅਸੀਂ 24 ਤੱਕ ਤਾਂ, ਪਰ ਵੈਸੇ ਫਿਰ ਵੀ ਫੋਨ ਮਾਰ ਕੇ ਜ਼ਰੂਰ ਹੱਥ ਨੇ ਫੋਨ ਮਾਰੋ ਵੀਰੇ, ਜੇ ਕਿਸੇ ਨੇ ਆਉਣਾ, ਦੁਕਾਨਦਾਰ ਨੇ, ਮੇਰੇ ਵੀਰ ਭਰਾ ਨੇ ਵੀ ਅਸੀਂ ਕੱਪੜਾ ਲੈਣ ਆਉਣਾ ਤਾਂ ਉਹ ਫੋਨ ਮਾਰ ਕੇ ਜ਼ਰੂਰ ਆਇਓ। ਤੇ ਆਪਾਂ ਤੁਹਾਡੇ 2 ਕੁ ਮਿੰਟ ਲੈਣੇ ਆ ਵੀਰ ਜੀ। ਆਪਣੇ ਕੋਲ ਕੱਪੜੇ ਆਏ, ਨਵੇਂ ਆਏ ਆ, ਚੈੱਕ ਆਇਆ, ਹੋਰ ਆਇਆ, ਇੱਕ ਦੋ ਵੈਰਾਈਟੀਆਂ ਆਪਾਂ ਦਿਖਾਉਂਦੇ ਆ ਤੁਹਾਨੂੰ। ਤੇ ਇਹ ਜ਼ਰੂਰ ਦੇਖੋ, ਵਧੀਆ ਕੁਆਲਿਟੀ ਦੇਖੋ। ਤੇ ਆਹ ਇੱਕ ਤਾਂ ਪਹਿਲੇ ਚੈੱਕ ਦੇਖੋ ਪਹਿਲਾਂ ਤਾਂ ਬਾਈ ਆ ਕੇ। ਜਿਹੜਾ ਵੀਰ ਜੀ ਆਹ ਚੈੱਕ ਹੈ ਆਪਣੇ ਕੋਲੇ, ਇਹ ਬਹੁਤ ਹੀ ਵਧੀਆ ਕੁਆਲਿਟੀ ਦਾ ਹੈ ਤੇ ਬਹੁਤ ਹੀ ਵਧੀਆ ਕੱਪੜਾ ਹੈ, ਗਰਮ ਕੱਪੜਾ ਹੈ, ਮੋਟਾ ਹੈ ਕੱਪੜਾ ਇਹ। ਤੇ ਜਿਹੜਾ ਇਹਦਾ ਨਾਪ ਹੈ ਇਹ ਵੀ ਪੂਰਾ ਹੈ 5 ਮੀਟਰ। ਦੇਖੋ ਭਾਵੇਂ ਗਜ ਮਾਰ ਕੇ ਦੇਖੋ, ਨਾਪ ਪੂਰਾ 5 ਮੀਟਰ ਹੈ। ਤੇ ਵਿੱਚ ਇਹਨੂੰ ਮਤਲਬ ਸਸਤਾ ਦਿੰਦੇ ਆ, ਅਗਲਾ ਗਾਹਕ ਨੂੰ ਭਰਮਾ ਲੈਂਦੇ ਵੀ ਅਸੀਂ ਸਸਤਾ ਦਿੰਦੇ ਆ, ਪਰ ਉਹਦਾ ਤੁਸੀਂ ਨਾਪ ਜ਼ਰੂਰ ਚੈੱਕ ਕਰਿਆ ਕਰੋ। ਉਹ 3.75 4.5 ਹੁੰਦਾ, ਆਪਾਂ ਗਜ ਮਾਰ ਕੇ 5 ਮੀਟਰ ਪੂਰਾ ਮਿਣ ਕੇ ਦੇ ਨਾਲ ਤਸੱਲੀ ਕਰਕੇ ਲਿਓ। ਇਹਦਾ ਰੇਟ ਵੀ ਆਪਣੇ ਕੋਲੇ 200 ਰੁਪਏ ਹੈ ਵੀਰ ਜੀ, 400 ਦੇ ਦੋ ਹੈ ਤੇ ਕੱਲਾ ਲੈਣਾ 200 ਰੁਪਏ ਦਾ ਹੈ। ਤੇ ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ, ਕੁਝ ਕਿਸੇ ਨੇ ਜਾਹਾਂ ਜਾ ਕੇ ਵੇਚਣੇ ਨਾ, ਤੇ ਉਹਨੂੰ ਆਪਾਂ ਹੋਰ ਵੀ ਲੈਸ ਕਰਾਂਗੇ। ਇਹਦੇ ਵਿੱਚੋਂ ਆਪਾਂ 200 ਰੁਪਏ ਦੇ ਵਿੱਚੋਂ ਵੀ ਉਹਨੂੰ ਲੈਸ ਕਰਾਂਗੇ ਅਗਲੇ ਨੂੰ, ਦੁਕਾਨਦਾਰ ਨੂੰ, ਜਿਹੜਾ ਕੋਈ ਆਊਗਾ। ਪਰ ਇੱਕ ਗੱਲ ਮੇਰੀ ਯਾਦ ਰੱਖੋ ਬਸ ਵੀ ਇਹਦਾ ਜਿਹੜਾ ਨਾਪ ਹੈ ਅਸੀਂ ਪੂਰਾ 5 ਮੀਟਰ ਮਿਣ ਕੇ ਦਿੰਨੇ ਆ ਗਜ ਨਾਲ। ਇਹ ਨਹੀਂ ਹੈ ਵੀ ਉਹਦੇ ਵਿੱਚੋਂ ਜਿਵੇਂ 18 ਮੀਟਰ ਚੋਂ 4 ਬਣਾ ਲਈਏ ਵੀ ਘੱਟ ਕਰ ਦੂ ਅੱਧਾ ਮੀਟਰ, ਉਹ ਕੰਮ ਨਹੀਂ ਕਰਦੇ ਅਸੀਂ। ਤਾਂ ਹੀ ਉਹ ਜਿਹੜਾ ਸਸਤਾ ਦਿੰਦੇ ਆ, ਤਾਂ ਹੀ ਦਿੰਦੇ ਆ ਉਹ, ਮਤਲਬ ਉਹਦੇ ਵਿੱਚੋਂ ਤੁਸੀਂ ਮਿਣ ਕੇ ਦੇਖੋ, ਉਹਦੀ ਜਿਹੜੀ ਮਿਣਤੀ ਆ ਉਹ ਘਟਾ ਦਿੰਦੇ ਆ, ਤਾਂ ਉਹ ਰੁਪਈਏ ਘੱਟ ਕਰ ਲੈਂਦੇ ਆ। ਆਪਣਾ ਰੇਟ ਕੁੱਲ 200 ਰੁਪਏ ਸੂਟ ਦਾ, ਦੁਕਾਨਦਾਰੀ ਵਾਸਤੇ ਲੈਸ ਹੈ। ਤੇ ਇਹਦੇ ਵਿੱਚ ਵੀਰੇ ਵੈਰਾਈਟੀ ਬਹੁਤ ਆ ਆਪਣੇ ਕੋਲ, ਰੰਗ ਬਹੁਤ ਹੈ। ਇਹ ਨਾ ਕਹੋ ਵੀ ਇੰਨੇ ਕੀ ਪਏ ਆਪਣੇ ਕੋਲੇ, ਬਾਹਰ ਬਹੁਤ ਵੱਡੀ ਪੱਧਰ ਤੇ ਮਾਲ ਆਪਣੇ ਕੋਲੇ, ਭਾਵੇਂ 1000 ਸੂਟ ਲੈ ਲਓ, 1000 ਸੂਟ ਵੀ ਮਿਲ ਜੂ, ਬਹੁਤ ਵੱਡੀ ਗੱਲਬਾਤ ਹੈ। ਇਹ ਤਾਂ ਕਿਰਾ ਅਸੀਂ ਵੀਡੀਓ ਬਣਾਉਣ ਵਾਸਤੇ ਮਾਲ ਓਨਾ ਰੱਖਦੇ ਆ, ਇੱਥੋਂ ਵੱਧ ਰੱਖਿਆ ਨਹੀਂ ਜਾਂਦਾ ਹੱਥੋਂ ਮਾਲ। ਜਿਹੜਾ ਮਰਜ਼ੀ ਰੰਗ ਲੈ ਲਓ ਵੀਰ ਜੀ, ਰੰਗ ਚੈੱਕ ਕਰੋ, ਰੰਗ ਸਾਰੇ ਹੈਗੇ ਆਪਣੇ ਕੋਲੇ। ਆ ਦੇਖੋ ਵੀਰੇ, ਤੇ ਆਹ ਦੇਖੋ ਰੰਗ ਵੀਰੇ, ਸਾਰੇ ਰੰਗ ਹੈਗੇ ਆਪਣੇ ਕੋਲੇ। ਇਹ ਦੇਖੋ ਕਿੰਨਾ ਸੋਹਣਾ ਰੰਗ ਹੈ, ਦੇਖੋ ਵੀਰੇ, ਆਹ ਰੰਗ ਤੇ ਚੈੱਕ ਕਰੋ ਕਿੰਨਾ ਸੋਹਣਾ ਰੰਗ ਹੈ। ਸਾਰਾ ਰੰਗ ਹੈ, A to Z ਰੰਗ ਆਪਣੇ ਕੋਲੇ। ਇਹ ਨਹੀਂ ਹੈ, ਆਪਣੇ ਕੋਲ ਹੈਗੇ 10 ਕੁ ਰੰਗ ਨੇ ਵੀਰ ਜੀ ਇਹਦੇ 'ਚ, ਜਿਹੜਾ ਮਰਜ਼ੀ ਰੰਗ ਲੈ ਲਓ। ਤੇ ਪੂਰਾ ਵਧੀਆ ਕੁਆਲਿਟੀ ਦਾ ਕੱਪੜਾ, ਇਹ ਨਹੀਂ ਹੈ, 1.25 ਮੀਟਰ ਦੀ ਲੈਂਥ ਹੈ ਵੀਰ ਜੀ ਇਹਦੀ, ਤੇ 5 ਮੀਟਰ ਆਪਾਂ ਮਿਣ ਕੇ ਦਿੰਦੇ ਹਾਂ ਗਜ ਮਾਰ ਕੇ। ਇਹ ਨਹੀਂ ਹੈ ਵੀ ਆਪਾਂ ਗਜ ਨਹੀਂ, ਨਾਪ ਨਹੀਂ ਘਟਾਉਂਦੇ ਇਸ ਗੱਲ ਤੇ। ਇਦੂੰ ਗਾਹਾਂ ਵੀਰ ਜੀ ਆਪਣੇ ਕੋਲੇ ਆਇਆ ਮੋਟਾ ਕੱਪੜਾ, ਤੁਲਮਾ ਕੱਪੜਾ, ਜਿਹਨੂੰ ਆਪਾਂ ਤੁਲਮਾ ਕੱਪੜਾ ਕਹਿ ਦਿੰਦੇ ਆ। ਇੱਕ ਤਾਂ ਕੁਆਲਿਟੀ ਦੇਖੋ ਆਹ ਹੈ ਵੀਰ ਜੀ ਇਹਦੀ ਮੋਟੇ ਕੱਪੜੇ ਦੀ, ਬਹੁਤ ਹੀ ਵਧੀਆ ਕੱਪੜਾ, ਨਾ ਇਹ ਤੇ ਬੁਰ ਆਵੇ, ਇਹਦੀ ਕੋਈ ਸ਼ਿਕਾਇਤ ਨਹੀਂ ਹੈਗੀ। ਸਾਈਜ਼ ਇਹਦਾ ਇੱਕ ਸੂਟ ਦਾ ਸਾਈਜ਼ ਆਉਂਦਾ ਜੀ, ਇੱਕ ਸੂਟ ਦਾ ਮਤਲਬ ਕੱਟ ਦਿੰਦੇ ਨੇ ਆਪਾਂ ਨੂੰ, ਸੂਟ ਕੱਟ ਕੇ ਦਿੰਦੇ ਆ, ਕੱਟਿਆ ਕਟਾਇਆ ਪਿਆ ਹੁੰਦਾ ਸੂਟ। ਇਹਦੇ ਵਿੱਚ ਇਹ ਰੰਗ ਹੈ ਦੇਖੋ ਵੀਰ ਜੀ, ਆਹ ਦੇਖੋ ਵਜਨ ਇਹਦਾ ਕਿਲੋ ਕਿਲੋ ਵਾਂਗੂ ਵਜਨ ਹੁੰਦਾ ਵੀਰ ਜੀ ਇਹ। ਇਹਦਾ ਰੇਟ ਵੀਰ ਜੀ ਆਪਾਂ 350 ਰੁਪਏ ਲਾਉਂਦੇ ਆ। ਬਹੁਤ ਹੀ ਵਧੀਆ ਕੁਆਲਿਟੀ ਦਾ ਸੂਟ ਹੈ, ਗਰਮ ਕੱਪੜਾ ਹੈ ਤੇ ਤੁਲਮਾ ਕੱਪੜਾ ਹੈ। ਆਹ ਆਪਣੇ ਬੇਬਿਆਂ ਵਾਸਤੇ ਹੈ, ਬਜ਼ੁਰਗਾਂ ਵਾਸਤੇ ਚਿੱਟਾ ਰੰਗ ਆਇਆ ਸਪੈਸ਼ਲ ਜਮਾ, ਬਹੁਤ ਹੀ ਵਧੀਆ ਰੰਗ ਲਿਆਤਾ ਆਪਾਂ, ਪੂਰਾ ਵਧੀਆ ਮੋਟਾ ਕੱਪੜਾ ਇਹ। ਇਹਦਾ ਰੇਟ ਕੁੱਲ 350 ਰੁਪਿਆ ਰੇਟ ਹੈ ਵੀਰ ਜੀ। ਦੇਖੋ ਇਹ ਆਹ ਚੈੱਕ ਕਰੋ ਕਿੰਨਾ ਸੋਹਣਾ ਰੰਗ ਹੈ ਦੇਖੋ। ਇਹ ਆਪਣੀਆਂ ਬੇਬਿਆਂ ਵਾਸਤੇ ਹੈ, ਵੱਡੀ ਉਮਰ ਦੀਆਂ ਜਿਹੜੀਆਂ ਬੁੜੀਆਂ ਹੁੰਦੀਆਂ ਉਹ ਰੰਗ ਭਾਲਦੀਆਂ ਚਿੱਟੇ, ਮਤਲਬ ਫਿੱਕੇ ਰੰਗ ਭਾਲਦੀਆਂ, ਉਹਨਾਂ ਵਾਸਤੇ ਰੰਗ ਹੈ। ਦੇਖੋ ਕਿੰਨੇ ਸ਼ਾਨਦਾਰ ਰੰਗ ਲੈ ਕੇ ਆਏ ਵੀਰੇ। ਮੋਟਾ ਕੱਪੜਾ, ਤੁਲਮਾ ਕੱਪੜਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਕੱਪੜਾ ਹੈ ਵੀਰੇ ਇਹ। ਤੇ ਕੁਆਲਿਟੀ ਵੀਰੇ ਇਹਦੀ ਬਹੁਤ ਹੀ ਵਧੀਆ ਕੁਆਲਿਟੀ ਹੈ। ਇੱਕ ਵਾਰੀ ਕੁਆਲਿਟੀ ਜ਼ਰੂਰ ਚੈੱਕ ਕਰੋ, ਫਿਰ ਪਤਾ ਲੱਗ ਜਾਂਦਾ ਅਗਲੇ ਨੂੰ ਵੀ ਗੱਲ ਕੀ ਹੈ। ਜਿਹੜਾ ਕੋਈ ਸਸਤਾ ਦਿੰਦਾ ਉਹ ਕੁਆਲਿਟੀ 'ਚ ਮਾਰ ਖਾਂਦਾ ਹੈ, ਕੁਆਲਿਟੀ 'ਚ ਮਾਰ ਖਵਾਉਂਦਾ ਤਾਂ ਸਸਤਾ ਦਿੰਦਾ ਹੈ। ਸਸਤਾ ਦੇਣ ਨੂੰ ਐ ਸਸਤਾ ਨਹੀਂ ਦੇ ਸਕਦਾ ਵੀਰ ਜੀ, ਹਰ ਇੱਕ ਨੇ 2 ਰੁਪਏ ਕਮਾ ਕੇ ਦੇਣਾ। ਚੀਜ਼ ਕੋਈ ਪੱਲੋਂ ਪਾ ਕੇ ਤਾਂ ਕੋਈ ਬੰਦਾ ਚੀਜ਼ ਨਹੀਂ ਦੇ ਸਕਦਾ, ਨਾ ਮੈਂ ਦੇਵਾਂ ਨਾ ਕੋਈ ਹੋਰ ਦੇਵੇ, ਦਿੰਦਾ ਕਮਾ ਕੇ ਹੈ, ਪਰ ਸਪਸ਼ਟ ਗੱਲ ਕਰ ਉਹਨੂੰ ਦੱਸੋ ਵੀ ਗੱਲ ਐਂ ਕਰਕੇ ਆਹ ਗੱਲਬਾਤ ਹੈ। ਜਿਹੜਾ ਚੈੱਕ ਵੀ ਆਪਾਂ ਨੂੰ ਸਸਤਾ ਦਿੰਦੇ ਨੇ ਵੀਰ ਜੀ, ਚੈੱਕ ਵਿੱਚ ਸਸਤਾ ਲਾਈ ਜਾਂਦੇ ਆਪਾਂ ਨੂੰ, ਆਪਾਂ ਵੀਡੀਓ ਦੇਖਦੇ ਹਾਂ, ਉਹਦਾ ਨਾਪ ਤੁਸੀਂ ਚੈੱਕ ਕਰੋ, ਨਾਪ 'ਚ ਮਾਰ ਦਿੰਦੇ ਆ ਉਹ। ਫਿਰ ਵੀ ਜੀ ਇੱਕ ਆਹ ਆਪਣੇ ਕੋਲੇ ਸਲੀਨ ਦੇ ਸੂਟ ਆਏ ਆ, ਇਹਦੇ ਨਾਲ ਸਟਾਲ ਹੈ ਵੀਰ ਜੀ। ਦੇਖੋ ਕੱਢਿਆ ਕਢਾਇਆ ਸੂਟ ਹੈ, ਬਹੁਤ ਹੀ ਸ਼ਾਨਦਾਰ ਕੱਪੜਾ ਹੈ, ਕਢਾਈ ਕੀਤੀ ਹੈ, ਵਰਕ ਬਹੁਤ ਸੋਹਣਾ ਵਧੀਆ। ਆਹ ਦੇਖੋ ਕਿੰਨਾ ਸ਼ਾਨਦਾਰ ਕੱਪੜਾ ਹੈ ਵੀਰੇ, ਤੇ ਨਾਲ ਵੀਰ ਜੀ ਦੇ ਸਟਾਲ ਹੈ। ਇਹ ਆਹ ਸਟਾਲ ਹੈ ਵੀਰ ਜੀ ਨਾਲ ਇਹਦੇ। ਆਪਣੇ ਕੋਲੇ ਹੈਗੇ ਵੀਰ 15-18 ਰੰਗ ਪਏ ਨੇ ਇਹਦੇ ਵਿੱਚ, ਜਿੰਨੇ ਮਰਜ਼ੀ ਰੰਗ ਲੈ ਲਿਓ। ਇਹਦਾ ਰੇਟ 350 ਰੁਪਏ ਹੈ ਵੀਰ ਜੀ। ਦੁਕਾਨਦਾਰੀ ਵਾਸਤੇ ਪਹਿਲਾਂ ਵੀ ਬੋਲਿਆ ਆਪਾਂ ਲੈਸ ਲਾਵਾਂਗੇ, ਜਿਹੜਾ ਕੋਈ ਦੁਕਾਨਦਾਰ ਆਊ ਆਪਣੇ ਕੋਲ ਉਹਨੂੰ ਲੈਸ ਦੇਵਾਂਗੇ ਆਪਾਂ। ਤੇ 350 ਰੁਪਏ ਕੱਲਾ ਕੱਲਾ ਸੂਟ ਜੇ ਕਿਸੇ ਨੇ ਲੈਣਾ ਆਪਾਂ 350 ਦੇਵਾਂਗੇ। ਤੇ ਪੂਰਾ ਇਹਦੇ ਵਿੱਚ ਜਿੰਨੇ ਮਰਜ਼ੀ ਰੰਗ ਲੈ ਲਓ ਵੀਰ ਜੀ, ਵਧੀਆ ਕਢਾਈ ਵਾਲਾ ਸੂਟ ਹੈ ਆਪਣੇ ਕੋਲੇ, ਰੰਗ ਬਹੁਤ ਪਿਆ, ਜਿੰਨੇ ਮਰਜ਼ੀ ਰੰਗ ਲੈ ਲਓ ਇਹਦੇ ਚੋਂ।
ਇੱਕ ਆਪਣਾ ਹੋਰ ਸਸਤਾ ਲੈ ਕੇ ਆਏ ਸੂਟ ਵੀਰੇ, ਆਹ ਦੇਖੋ ਕੱਪੜਾ ਦੇਖੋ ਕਿੰਨਾ ਸ਼ਾਨਦਾਰ ਹੈ ਵੀਰੇ, ਪੂਰਾ ਵਧੀਆ ਕਢਾਈ ਕੀਤਾ, ਵਰਕ ਪੂਰਾ ਵਧੀਆ ਕੱਪੜਾ ਹੈ। ਲੈਣ ਦੇਣ ਵਾਸਤੇ ਲੈ ਲਓ, ਪਾਉਣ ਵਾਸਤੇ ਲੈ ਲਓ। ਇਹਦਾ ਰੇਟ 300 ਰੁਪਏ ਰੇਟ ਹੈ, ਬਹੁਤ ਹੀ ਸ਼ਾਨਦਾਰ ਹੈ। ਦੇਖੋ ਇਹ ਦੇਖੋ ਕਿੰਨਾ ਕਢਾਈ ਦੇਖੋ ਵੀਰ ਜੀ ਕਿੰਨੀ ਸ਼ਾਨਦਾਰ ਕੀਤੀ ਹੋਈ ਹੈ, ਪੂਰੀ ਸ਼ਾਨਦਾਰ ਕਢਾਈ ਕੀਤੀ ਹੈ। ਤੇ ਇਹਦਾ ਰੇਟ ਵੀ 300 ਰੁਪਏ ਹੈ ਵੀਰੇ। ਬਹੁਤ ਵਧੀਆ ਸੂਟ ਹੈ ਕਢਾਈ ਵਾਲਾ। ਤੇ ਇਹ ਵੀ ਆਪਣੇ ਕੋਲੇ ਸਾਰੇ ਰੰਗ ਮਿਲ ਜਾਣਗੇ, ਜਿੰਨੇ ਮਰਜ਼ੀ ਰੰਗ ਲੈ ਲਓ ਵੀਰ ਜੀ। ਖੋਲ ਖੋਲ ਕੇ ਸਾਰੇ ਆਪਾਂ ਤਾਂ ਨਹੀਂ ਦਿਖਾ ਸਕਦੇ, ਕਿਉਂ ਆਪਣੇ ਕੋਲੇ ਵੀਡੀਓ ਨੂੰ ਫਿਰ ਸਮਾਂ ਬਹੁਤ ਲੱਗ ਜਾਂਦਾ ਹੈ। ਇਹ ਆਹ ਦੁਪੱਟਾ ਵੀਰੇ, ਫੁੱਲ ਸਾਈਜ਼ ਦੁਪੱਟਾ। ਦੁਪੱਟਾ ਦੇਖੋ ਕਿੱਡਾ ਵਧੀਆ ਦੁਪੱਟਾ ਹੈ, ਫੁੱਲ ਸਾਈਜ਼ ਦੁਪੱਟਾ ਵੀਰੇ। ਦੇਖੋ ਵਿੱਚ ਲਾਈਨਿੰਗ ਹੈ ਦੁਪੱਟੇ ਦੇ, ਸੋਹਣਾ ਲੱਗਦਾ ਵਧੀਆ। ਆਹ ਵਧੀਆ ਬਾਰਡਰ ਹੈ ਦੁਪੱਟੇ ਦੇ ਨਾਲ ਲਾਇਆ ਹੋਇਆ, ਵਧੀਆ ਲਾਈਨਿੰਗ ਹੈ, ਫੁੱਲ ਸਾਈਜ਼ ਹੈ ਤੇ ਬਹੁਤ ਹੀ ਸੋਹਣਾ ਸੂਟ ਹੈ। ਜਿਹਦੇ ਵਿੱਚ ਰੰਗ ਦੇਖੋ ਵੀਰੇ, ਆਹ ਬਹੁਤ ਜ਼ਿਆਦਾ ਰੰਗ ਪਏ ਆਪਣੇ ਕੋਲੇ। ਇਹ ਤੋਂ ਬਾਅਦ ਆਪਣੇ ਕੋਲੇ ਵੀਰ ਜੀ ਇੱਕ ਸਟਾਲ ਆਇਆ ਹੈ। ਆਹ ਦੇਖੋ, ਇੱਕ ਤਾਂ ਜਵਾਕਾਂ ਵਾਸਤੇ ਆਇਆ, ਬਹੁਤ ਹੀ ਸੋਹਣੇ ਸਟਾਲ, ਉਹ ਤਾਂ ਐਸ ਢੰਗ ਦੇ ਹੈ। ਰੇਟ ਸਾਰਾ ਇੱਕ ਸਾਰ ਹੈ ਵੀਰੇ, ਤੁਹਾਨੂੰ ਦੱਸ ਦਿਆਂਗੇ, ਸਾਰਾ ਰੇਟ ਇੱਕੋ ਹੀ ਹੈ। ਇਹਦੇ ਵਿੱਚ ਆਹ ਦੇਖੋ ਸਾਰੇ ਰੰਗਦਾਰ ਸਟਾਲ ਨੇ ਇਹਦੇ ਵਿੱਚ। ਇੱਕ ਆਪਣੇ ਕੋਲੇ ਆਹ ਸਟਾਲ ਹੈ ਵੀਰ ਜੀ, ਪੂਰੇ ਵਧੀਆ ਨਿੱਘੇ ਸਟਾਲ ਹੈ, ਡਬਲ ਸਟਾਲ ਹੈ ਜਮਾਂ ਵਧੀਆ। ਦੇਖੋ ਆਹ ਲਓ। ਇੱਕ ਵੀਰ ਜੀ ਇਹਦੇ ਚ ਆਹ ਗਾ, ਇਹ ਵੀ ਪੂਰਾ ਸ਼ਾਨਦਾਰ ਸਟਾਲ ਹੈ, ਜਿਹਨੂੰ ਆਪਾਂ ਲਾਟੂ ਕਹਿੰਦੇ ਆ। ਇਹਦੇ ਵਿੱਚ ਆਹ ਲਾਟੂ ਜਿਹੇ ਲੱਗੇ ਹੁੰਦੇ ਆ ਵੀਰੇ, ਐ ਐ ਲੱਗੇ ਹੁੰਦੇ ਆ ਲਾਟੂ ਜਿਹੇ, ਇਹਨੂੰ ਲਾਟੂ ਵਾਲਾ ਸਟਾਲ ਬੋਲਦੇ ਆ। ਤੇ ਇਹ ਵੀ ਬਹੁਤ ਸ਼ਾਨਦਾਰ ਹੈ, ਦੇਖੋ ਪੂਰਾ ਵਧੀਆ ਸ਼ਾਨਦਾਰ ਸਟਾਲ ਹੈ। ਇਹ ਤਿੰਨ ਪ੍ਰਕਾਰ ਦੇ ਆਪਣੇ ਕੋਲੇ ਸਟਾਲ ਆਇਆ ਵੀਰ ਜੀ। ਇਹਦਾ ਰੇਟ ਊਂ ਤਾਂ 100 ਰੁਪਏ, ਪਰ ਆਪਾਂ ਵੀਰ ਜੀ 80 ਰੁਪਏ ਲਾਉਂਦੇ ਆ। ਇੱਕ ਪੀਸ 80 ਰੁਪਏ ਦਿੰਨੇ ਆ ਬਾਈ ਜੀ, 100 ਰੁਪਏ ਵਿਕਣ ਵਾਲੀ ਆਈਟਮ ਹੈ। ਇਹਦਾ ਰੇਟ 80 ਰੁਪਏ। ਜਿੰਨਾ ਮਰਜ਼ੀ ਮਾਲ ਚੱਕ ਲਓ, ਮਾਲ ਆਪਣੇ ਕੋਲੇ ਬਹੁਤ ਜ਼ਿਆਦਾ ਪਿਆ, ਜਿੰਨਾ ਮਰਜ਼ੀ ਲੈ ਲਓ। ਇੱਕ ਵੀਰ ਜੀ ਸਟਾਲ ਆਪਣੇ ਕੋਲੇ ਆ ਆਇਆ, ਆਮ ਵਿਕਣ ਵਾਲਾ ਵਧੀਆ ਮੋਟਾ ਸਟਾਲ ਹੈ, ਘਰੇ ਲੈਣ ਵਾਲਾ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ। ਆ ਦੇਖੋ ਸਟਾਲ ਚੈੱਕ ਕਰੋ ਬਾਈ ਜੀ, ਕਿੱਡਾ ਸਟਾਲ ਹੈ, ਦੇਖੋ ਸਟਾਲ। ਇਹਦਾ ਰੇਟ ਕੁੱਲ 150 ਰੁਪਏ ਵੀਰ ਜੀ। 300 ਰੁਪਏ ਦੇ ਦੋ ਹੈ ਵੀਰ ਜੀ। ਪਹਿਲਾਂ 350 ਰੁਪਏ ਦੇ ਦੋ ਸੀ, ਹੁਣ ਆਪਾਂ 300 ਰੁਪਏ ਦੇ ਦੋ ਕਰਤੇ। ਸਟਾਲ ਤੁਸੀਂ ਚੈੱਕ ਕਰੋ ਕਿੱਡਾ ਵੱਡਾ ਸਟਾਲ ਹੈ, ਦੇਖੋ ਸਟਾਲ। ਸੌਲ ਹੈ ਵੀਰ ਜੀ, ਸੌਲ ਪੂਰਾ। ਆ ਦੇਖੋ 6 ਫੁੱਟ ਤੋਂ ਵੀ ਉੱਤੇ ਹੈ ਵੀਰ ਜੀ। ਇਹ ਦੇਖੋ ਮੇਰਾ ਕੱਦ 6 ਫੁੱਟ ਹੈ, 6 ਫੁੱਟ ਤੋਂ ਵੀ ਉੱਚਾ ਹੈ ਦੇਖੋ। ਇਹਦਾ ਰੇਟ ਕੁੱਲ 150 ਰੁਪਏ ਰੇਟ ਹੈ ਵੀਰ ਜੀ। ਇਹਦੇ ਵਿੱਚ ਆਪਣੇ ਕੋਲ ਰੰਗ ਜਿੰਨੇ ਮਰਜ਼ੀ ਲੈ ਲਓ, ਜਿੰਨਾ ਤੁਹਾਡੀ ਸਲਾਹ ਮਾਲ ਓਨਾ ਚੱਕ ਲਓ, ਕੋਈ ਗੱਲ ਨਹੀਂ, ਐਵੇਂ ਨਹੀਂ ਹੈ ਵੀ ਇੰਨਾ ਹੀ ਆ ਮਾਲ ਆਪਣੇ ਕੋਲੇ। ਜੇ ਕਿਸੇ ਨੂੰ ਲੋੜ ਹੈ 20, 50, 100 ਜਿੰਨਾ ਮਰਜ਼ੀ ਮਾਲ ਚੱਕੋ। ਆਹ ਡਿਜ਼ਾਈਨ ਦੇਖੋ ਵੀਰੇ, ਕਿੰਨਾ ਸੋਹਣਾ ਡਿਜ਼ਾਈਨ ਹੈ ਦੇਖੋ।
ਰੇਟ ਕੁੱਲ 150 ਰੁਪਏ ਵੀਰ ਜੀ ਇਹਦਾ, 300 ਰੁਪਏ ਦੇ ਦੋ ਹੈ ਵੀਰ ਜੀ, 150 ਰੁਪਏ ਦਾ ਇੱਕ ਹੈ, ਜਿੰਨੇ ਮਰਜ਼ੀ ਮਾਲ ਲੈ ਲਓ। ਮਾਲ ਆਪਣੇ ਕੋਲੇ ਬਹੁਤ ਜ਼ਿਆਦਾ ਮਾਲ ਪਿਆ, ਇਹ ਪੂਰਾ ਵਧੀਆ ਸਟੈਂਡਰਡ ਦਾ ਮਾਲ ਹੈ, ਬਹੁਤ ਹੀ ਵਧੀਆ ਮਾਲ ਹੈ। ਇੱਕ ਪਹਿਲੇ ਵੀਰ ਜੀ ਆ ਪਹਿਲਾਂ ਵੀ ਆਏ ਵਾਰ ਦੱਸਦੇ ਹਾਂ ਆਪਾਂ, ਇੱਕ ਦੀ ਫਿਰ ਹੋਰ ਮਾਲ ਆ ਗਿਆ। ਇਹ ਮਾਲ ਮੁੱਕ ਜਾਂਦਾ ਬਾਈ ਜੀ, ਕਾਲੀ ਲੋਈ ਖੜਦੀ ਨਹੀਂ ਹੈਗੀ, ਇਹ ਪਹਿਲਾਂ ਵੀ ਦੱਸਿਆ ਸੀ ਆਪਾਂ। ਇਹ ਦੇਖੋ, ਇੱਕ ਪਾਸਾ ਪਲੇਨ ਹੈ, ਇੱਕ ਪਾਸਾ ਚੈੱਕ ਹੈ। ਦੇਖੋ, ਇਹ 450 ਰੁਪਏ ਦੀ ਬਾਈ ਜੀ ਲੋਈ ਵਿਕਦੀ ਸੀ, ਹੁਣ ਇਹਦਾ ਰੇਟ 400 ਰੁਪਏ, ਕੁੱਲ 400 ਰੁਪਏ ਰੇਟ ਹੈ ਇੱਕ ਲੋਈ ਦਾ ਬਾਈ ਜੀ। ਬਹੁਤ ਹੀ ਸ਼ਾਨਦਾਰ ਮੋਟੀ ਲੋਈ ਹੈ, ਜਿੰਨੀਆਂ ਮਰਜ਼ੀ ਲੈ ਜਾਓ। ਪਹਿਲਾਂ ਕਈ ਵਾਰੀ ਖਤਮ ਹੋ ਜਾਂਦਾ ਮਾਲ, ਵਿਕ ਬਹੁਤ ਰਿਹਾ ਇਹ। ਆ ਦੇਖੋ, ਸ਼ਾਨਦਾਰ ਲੋਈ ਹੈ। ਹੁਣ ਇਹਦਾ ਰੇਟ 400 ਰੁਪਏ ਰੇਟ ਹੈ ਵੀਰ ਜੀ ਕੁੱਲ, ਪਹਿਲਾਂ 450, 500 ਰੁਪਏ ਰੇਟ ਵਿਕਿਆ ਹੋਇਆ ਹੈ। ਤੇ ਇੱਕ ਵੀਰ ਜੀ, ਪਹਿਲਾਂ ਵੀ ਆਪਾਂ ਸ਼ੁਰੂ 'ਚ ਦੱਸਿਆ ਵੀਡੀਓ ਦੇ ਵਿੱਚ, ਤੇ ਹੁਣ ਵੀ ਆਪਾਂ ਇਹ ਦੱਸਦੇ ਆਂ ਆਪਾਂ ਐਂਡ ਦੇ ਵਿੱਚ, ਕਿਉਂਕਿ ਆਪਾਂ ਪਹਿਲਾਂ ਦੱਸਿਆ ਫੰਕਸ਼ਨ ਹੈ ਘਰੇ ਜੀ। ਜੇ ਕਿਸੇ ਨੇ ਵੀਰ ਨੇ ਮੇਰੇ ਨੇ ਆਉਣਾ ਬਾਈ ਬਣ ਕੇ ਜਰੂਰ ਫੋਨ ਮਾਰ ਕੇ ਜਰੂਰ ਆਇਆ ਕਰੋ। ਫੋਨ ਆਪਣਾ ਸਕਰੀਨ ਤੇ ਚੱਲ ਰਿਹਾ ਹੈ, ਪੁੱਛ ਕੇ ਜਰੂਰ ਆਇਆ ਕਰੋ ਵੀ ਜੀ ਅਸੀਂ ਕੱਪੜਾ ਲੈਣ ਆਉਣਾ ਹੈ, ਕਿਉਂਕਿ ਜਦੋਂ ਬੰਦਾ ਆਉਂਦਾ ਤੇ ਅਸੀਂ ਕਈ ਵਾਰੀ ਵੀ ਕੰਮ ਧੰਦੇ ਵਗ ਜਾਂਦੇ, ਫਿਰ ਔਖਾ ਹੋ ਜਾਂਦਾ ਹੈ। ਆਪਣੇ ਘਰੇ ਫੰਕਸ਼ਨ ਹੈ, 24 ਤੋਂ ਲੈ ਕੇ 30 ਤੱਕ ਦਾ ਫੰਕਸ਼ਨ ਹੈ। ਊਂ ਤਾਂ ਖੈਰ 12-13 ਦਿਨ ਹਜੇ ਪਏ ਹੈ, ਦੁਕਾਨ ਤਾਂ 12-13 ਦਿਨ ਖੁੱਲੂਗੀ, ਚਲਾਵਾਂਗੇ ਕੰਮ, ਪਰ ਫਿਰ ਵੀ ਪਾਸੇ ਆਸੇ ਰੁਝੇਵੇਂ ਜ਼ਿੰਦਗੀ ਦੇ ਇਹੋ ਜਿਹੇ ਹੁੰਦੇ, ਆਪਾਂ ਨੂੰ ਜਾਣਾ ਪੈਂਦਾ। ਤੇ ਜਰੂਰ ਵੀਰ ਬਣ ਕੇ ਫੋਨ ਮਾਰ ਕੇ ਜਰੂਰ ਆਓ। ਤੇ ਆਪਣੇ ਕੋਲੇ ਹੋਰ ਸਾਰੀ ਵੈਰਾਈਟੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਵੀ ਉਹ ਲੈ ਲਓ। ਇੱਕ ਵੀਰ ਜੀ ਸੱਚ ਜਾਂਦੀ ਵਾਰ ਇੱਕ ਹੋਰ ਦਿਖਾਵਾਂ, ਇੱਕ ਆਪਣੇ ਕੋਲੇ ਆਹ ਪਿਆ ਕਵਰ ਆਇਆ, ਬਹੁਤ ਹੀ ਵਧੀਆ ਸ਼ਾਨਦਾਰ ਕਵਰ ਹੈ ਇਹ ਕੰਬਲਾਂ ਦੇ ਵੀਰ ਜੀ। ਆਹ ਦੇਖੋ, ਆਹ ਡਬਲ ਦਾ ਵੀਰ ਜੀ ਕਵਰ ਦੇਖੋ ਕਿੱਡਾ ਸ਼ਾਨਦਾਰ ਹੈ ਬਾਈ ਜੀ, ਪੂਰਾ ਬਹੁਤ ਵਧੀਆ ਕਵਰ ਹੈ ਇਹ। ਆਹ ਸਿੰਗਲ ਦਾ ਵੀਰ ਜੀ, ਇਹ ਆਹ ਦੇਖੋ ਵੀਰੇ ਕਵਰ ਦੇਖੋ, ਪੂਰਾ ਸ਼ਾਨਦਾਰ ਕਵਰ ਹੈ ਵੀਰ ਜੀ। ਇਹ ਨਵੇਂ ਆਇਆ ਮਾਲ ਆਪਣੇ ਕੋਲੇ, ਪਹਿਲਾਂ ਵੀ ਮਾਲ ਵੇਚਿਆ ਹੋਇਆ। ਤੇ ਵੀਰ ਜੀ ਇੱਕ ਜਾਂਦੀ ਵਾਰੀ ਫਿਰ ਉਹੀ ਬਸ ਦੱਸਦੇ ਆਪਾਂ, ਜਰੂਰ ਫੋਨ ਮਾਰ ਕੇ ਜਰੂਰ ਆਇਓ ਵੀਰ ਜੀ, ਆਪਾਂ ਇਹੀ ਦੱਸਦੇ ਹਾਂ ਸਾਰਿਆਂ ਨੂੰ। ਤੇ ਕਿਉਂ ਫੋਨ ਨਾਲ ਆਏ ਵੀਰ ਜੀ, ਬੰਦੇ ਦੀ ਭਕਾਈ ਨਹੀਂ ਹੁੰਦੀ, ਅਗਲਾ ਕਹਿੰਦਾ ਦੱਸਿਆ ਨਹੀਂ ਪਹਿਲਾਂ, ਕਈ ਵਾਰੀ ਕੰਮ ਧੰਦਾ ਹੋ ਜਾਂਦਾ ਵੀਰੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।